ਮੀਟਿੰਗ ਕੀਤੀ ਗਈ ਹੈ ਤੇ ਹਾਈ ਲੈਵਲ ਮੀਟਿੰਗ ਤੋਂ ਬਾਅਦ ਹੜ੍ਹ ਪੀੜਤਾਂ ਦੇ ਲਈ CM ਮਾਨ ਨੇ ਵੱਡਾ ਐਲਾਨ ਵੀ ਕਰ ਦਿੱਤਾ ਹੈ। ਜੀ ਹਾਂ, CM ਮਾਨ ਦੇ ਵੱਲੋਂ ਕਿਹਾ ਗਿਆ ਹੈ ਕਿ ਹਰ ਇੱਕ ਨੂੰ ਮੁਆਵਜ਼ਾ ਦਿੱਤਾ ਜਾਵੇਗਾ। 30-40 ਦਿਨਾਂ ਦੇ ਅੰਦਰ ਅੰਦਰ ਸਾਰਿਆਂ ਨੂੰ ਚੈੱਕ ਦੇ ਦਿੱਤੇ ਜਾਣਗੇ, ਯਾਨੀ ਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਦੀਵਾਲੀ ਤੱਕ ਸਾਰਿਆਂ ਦੇ ਕੋਲ ਜੋ ਹੈ ਮੁਆਵਜ਼ੇ ਦੇ ਚੈੱਕ ਹੋਣਗੇ। ਤਾਂ ਬਹੁਤ ਵੱਡਾ ਦੱਸਦੇ ਕਿ ਇੱਥੇ ਐਲਾਨ ਕੀਤਾ ਗਿਆ CM ਮਾਨ ਦੇ ਵੱਲੋਂ, ਤਾਂ ਇੱਕ ਤਰੀਕੇ ਦੇ ਨਾਲ ਰਾਹਤ ਜਿਹੜੀ ਹੈ ਉਹਨਾਂ ਲੋਕਾਂ ਦੇ ਲਈ ਹੈ ਜੋ ਕਿ ਹੜ੍ਹਾਂ ਦੇ ਨੁਕਸਾਨ ਝੱਲ ਰਹੇ ਨੇ। ਤਾਂ ਇਸ ਵੇਲੇ ਦੱਸਦੇ ਕਿ CM ਮਾਨ ਦੇ ਵੱਲੋਂ ਜੋ ਹਾਈ ਲੈਵਲ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਗਈ, ਉਸ ਵਿੱਚ ਉਹਨਾਂ ਨੇ ਬਹੁਤ ਸਾਰੀ ਜਾਣਕਾਰੀ ਦਿੱਤੀ ਹੈ, ਖਾਸ ਕਰਕੇ ਕਿਸ ਤਰੀਕੇ ਦੇ ਨਾਲ ਮੁਆਵਜ਼ਾ ਜੋ ਹੈ ਲੋਕਾਂ ਤੱਕ ਪਹੁੰਚੇਗਾ, ਉਸ ਨੂੰ ਲੈ ਕੇ ਉਹਨਾਂ ਨੇ ਜਾਣਕਾਰੀ ਦਿੱਤੀ ਹੈ। ਤਾਂ ਤੁਹਾਡੇ ਨਾਲ ਉਹ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਦਰਅਸਲ CM ਮਾਨ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਮਕਾਨਾਂ ਦੇ ਨੁਕਸਾਨ ਦਾ ਜੋ ਹੈ 40,000 ਰੁਪਇਆ ਦੇਵਾਂਗੇ। ਜੀ ਹਾਂ, ਜਿਨ੍ਹਾਂ ਲੋਕਾਂ ਦੇ ਘਰ ਜੋ ਹੈ ਇਹਨਾਂ ਹੜ੍ਹਾਂ ਕਰਕੇ ਨੁਕਸਾਨੇ ਗਏ, ਉਹਨਾਂ ਨੂੰ 40,000 ਰੁਪਇਆ ਜੋ ਹੈ ਪੰਜਾਬ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ। ਇਸ ਦੇ ਨਾਲ ਹੀ CM ਮਾਨ ਨੇ ਕਿਹਾ ਕਿ ਪਸ਼ੂ ਦੀ ਮੌਤ ਦਾ 37,500 ਰੁਪਏ ਮੁਆਵਜ਼ਾ ਦਿੱਤਾ ਜਾਵੇਗਾ। ਜੀ ਹਾਂ, ਪਸ਼ੂਆਂ ਦੀ ਵੀ ਮੌਤ ਹੋਈ ਹੈ, ਕਈਆਂ ਦੇ ਡੰਗਰ ਜਿਹੜੇ ਮਾਰੇ ਗਏ ਹੜ੍ਹਾਂ ਦੀ ਤਬਾਹੀ ਦੇ ਵਿੱਚ, ਤਾਂ ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਵੇਗਾ। ਪਸ਼ੂ ਦੀ ਮੌਤ ਦਾ 37,500 ਜੋ ਹੈ ਮੁਆਵਜ਼ਾ ਪੰਜਾਬ ਸਰਕਾਰ ਦੇਵੇਗੀ। ਇਹ ਐਲਾਨ CM ਭਗਵੰਤ ਮਾਨ ਦੇ ਵੱਲੋਂ ਪ੍ਰੈਸ ਕਾਨਫਰੰਸ ਦੇ ਵਿੱਚ ਕੀਤਾ ਗਿਆ ਹੈ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਫਸਲ ਦਾ ਨੁਕਸਾਨ ਹੋਣ ਤੇ 20,000 ਪ੍ਰਤੀ ਏਕੜ ਮਿਲੇਗਾ ਤੇ 30-40 ਦਿਨਾਂ ਦੇ ਅੰਦਰ ਜੋ ਹੈ ਸਾਰੇ ਨੁਕਸਾਨ ਦੀ ਭਰਪਾਈ ਕੀਤੀ ਜਾਵੇਗੀ ਪੰਜਾਬ ਸਰਕਾਰ ਦੇ ਵੱਲੋਂ। ਇਹ ਭਰੋਸਾ ਜੋ ਹੈ CM ਮਾਨ ਨੇ ਜਤਾਇਆ ਹੈ। CM ਮਾਨ ਨੇ ਕਿਹਾ ਹੈ ਕਿ ਇਹ ਜੋ ਹੈ ਮੁਆਵਜ਼ਾ ਸਿਰਫ ਐਲਾਨ ਤੱਕ ਸੀਮਿਤ ਨਹੀਂ ਰਹੇਗਾ, ਬਲਕਿ ਬਹੁਤ ਜਲਦ ਜਿਹੜਾ ਹੈ ਇਹ ਮੁਆਵਜ਼ਾ ਲੋਕਾਂ ਨੂੰ ਮਿਲੇਗਾ। ਚੈੱਕ ਜੋ ਹੈ ਉਹ ਬਣ ਚੁੱਕੇ ਨੇ। CM ਮਾਨ ਨੇ ਕਿਹਾ ਹੈ ਕਿ ਕੁਝ ਚੈੱਕ ਬਣ ਚੁੱਕੇ ਨੇ ਤੇ ਬਾਕੀ ਸਾਰੇ ਚੈੱਕ ਵੀ ਜਲਦ ਹੀ ਬਣਾ ਲਵਾਂਗੇ ਤੇ ਦੀਵਾਲੀ ਤੱਕ ਸਾਰੇ ਜੋ ਪੀੜਤ ਨੇ, ਹੜ੍ਹ ਪੀੜਤ ਨੇ ਲੋਕ ਪੰਜਾਬ ਦੇ ਵਿੱਚ, ਉਹਨਾਂ ਦੇ ਹੱਥਾਂ ਦੇ ਵਿੱਚ ਚੈੱਕ ਹੋਣਗੇ। ਇੱਥੇ ਨਾਲ ਹੀ ਨਾਲ ਦੱਸਦੇ ਕਿ CM ਮਾਨ ਦੇ ਵੱਲੋਂ ਕਿਹਾ ਗਿਆ ਹੈ ਕਿ ਪਿੰਡ-ਪਿੰਡ ਜਾ ਕੇ ਜੋ ਹੈ ਅਫਸਰ ਸਥਿਤੀ ਦਾ ਜਾਇਜ਼ਾ ਲੈਣਗੇ ਅਤੇ ਸਥਿਤੀ ਦਾ ਜਾਇਜ਼ਾ ਲੈਣ ਤੋਂ ਬਾਅਦ ਜਿਸ ਦੀ ਵੀ ਜਿਹੜੀ ਗਿਰਦਾਵਰੀ ਹੋਣੀ ਹੈ ਤਾਂ ਉਹ ਵੀ ਜੋ ਹੈ ਹੁਕਮ ਦੇ ਦਿੱਤੇ ਗਏ ਨੇ ਤੇ ਗਿਰਦਾਵਰੀ ਜਿਹੜੀ ਹੈ ਸਪੈਸ਼ਲ ਗਿਰਦਾਵਰੀ ਕਰਾਉਣ ਦੇ ਹੁਕਮ ਜੋ ਹੈ CM ਮਾਨ ਦੇ ਵੱਲੋਂ ਦਿੱਤੇ ਗਏ ਨੇ। ਸੋ ਕੁੱਲ ਮਿਲਾ ਕੇ ਹੁਣ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਹਾਲਾਂਕਿ ਬੀਤੇ ਕੁਝ ਦਿਨਾਂ ਤੋਂ CM ਮਾਨ ਜੋ ਹੈ ਹਸਪਤਾਲ ਦੇ ਵਿੱਚ ਦਾਖਲ ਸਨ, ਸਿਹਤ ਖਰਾਬ ਹੋਣ ਦੇ ਚੱਲਦਿਆਂ, ਲੇਕਿਨ ਬੀਤੇ ਕੱਲ ਉਹਨਾਂ ਨੂੰ ਛੁੱਟੀ ਮਿਲੀ ਫੋਰਟਿਸ ਹਸਪਤਾਲ ਤੋਂ, ਤੇ ਜਿਸ ਤੋਂ ਬਾਅਦ ਹੁਣ CM ਮਾਨ ਐਕਸ਼ਨ ਦੇ ਵਿੱਚ ਆ ਚੁੱਕੇ ਨੇ, ਕਿਉਂਕਿ ਪੰਜਾਬ ਦੇ ਵਿੱਚ ਹੜ੍ਹਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। 2000 ਤੋਂ ਵੱਧ ਪਿੰਡ ਜੋ ਹੈ ਨੁਕਸਾਨੇ ਗਏ ਹੜ੍ਹਾਂ ਦੇ ਕਾਰਨ। ਤਬਾਹੀ ਜਿਹੜੀ ਹੈ 2000 ਤੋਂ ਵੱਧ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲੀ।
ਕਈ ਜਿਹੜਾ ਹੈ ਲੱਖ ਏਕੜ ਉਹ ਫਸਲ ਖਰਾਬ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਸੋ ਕਿਸਾਨਾਂ ਦਾ ਜਾਂ ਕਹਿ ਲਈਏ ਕਿ ਆਮ ਲੋਕਾਂ ਦਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਸ ਕਰਕੇ ਹੁਣ ਐਕਸ਼ਨ ਦੇ ਵਿੱਚ ਆਉਣ ਦੀ ਜ਼ਰੂਰਤ ਸੀਗੀ, ਤਾਂ CM ਮਾਨ ਹੁਣ ਐਕਸ਼ਨ ਦੇ ਵਿੱਚ ਆ ਚੁੱਕੇ ਨੇ। CM ਮਾਨ ਦੇ ਵੱਲੋਂ ਇਹ ਵੱਡਾ ਐਲਾਨ ਜੋ ਹੈ ਕਰ ਦਿੱਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਮੁਆਵਜ਼ਾ ਸਿਰਫ ਹੁਣ ਐਲਾਨ ਤੱਕ ਸੀਮਿਤ ਨਹੀਂ ਰਹੇਗਾ, ਬਲਕਿ ਬਹੁਤ ਜਲਦ ਜਿਹੜਾ ਹੈ 30-40 ਦਿਨਾਂ ਦੇ ਅੰਦਰ ਅੰਦਰ ਸਾਰਿਆਂ ਦੇ ਹੱਥਾਂ ਦੇ ਵਿੱਚ ਚੈੱਕ ਹੋਣਗੇ। ਜਿੰਨੇ ਵੀ ਪੀੜਤ ਨੇ, ਜਿਨ੍ਹਾਂ ਦਾ ਘਰ ਜਿਹੜਾ ਹੈ ਨੁਕਸਾਨਿਆ ਗਿਆ, ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ। ਜਿਨ੍ਹਾਂ ਦੇ ਪਸ਼ੂਆਂ ਦੀ ਮੌਤ ਹੋ ਗਈ ਹੈ, ਉਹਨਾਂ ਨੂੰ ਵੀ ਮੁਆਵਜ਼ਾ ਮਿਲੇਗਾ ਤੇ ਇਥੋਂ ਤੱਕ ਕਿ ਜਿਨ੍ਹਾਂ ਦੀ ਫਸਲ ਦਾ ਨੁਕਸਾਨ ਹੋਇਆ, ਉਹਨਾਂ ਨੂੰ ਤਾਂ 20,000 ਪ੍ਰਤੀ ਏਕੜ ਜਿਹੜਾ ਹੈ ਮੁਆਵਜ਼ਾ ਪੰਜਾਬ ਸਰਕਾਰ ਦੇਵੇਗੀ। ਇਹ ਐਲਾਨ CM ਮਾਨ ਦੇ ਵੱਲੋਂ ਕਰ ਦਿੱਤਾ ਗਿਆ ਹੈ ਤੇ CM ਮਾਨ ਨੇ ਇੱਕ ਖਾਸ ਗੱਲ ਇਹ ਵੀ ਕਹੀ ਹੈ ਨਾਲ ਹੀ ਨਾਲ ਕਿ ਜਦੋਂ ਤੱਕ ਲੋਕਾਂ ਦੇ ਨੁਕਸਾਨ ਦੀ ਭਰਪਾਈ ਨਹੀਂ ਹੁੰਦੀ, ਉਦੋਂ ਤੱਕ ਨਾ ਹੀ ਉਹ ਆਪ ਸੌਣਗੇ, CM ਮਾਨ ਨਾ ਸੌਣਗੇ ਤੇ ਅਫਸਰਾਂ ਨੂੰ ਵੀ ਜੋ ਹੈ ਉਹ ਨਹੀਂ ਸੌਣ ਦੇਣਗੇ। ਤਾਂ ਇਹ ਗੱਲ ਜਿਹੜੀ ਹੈ CM ਮਾਨ ਦੇ ਵੱਲੋਂ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਹੀ ਗਈ ਹੈ। ਉਹਨਾਂ ਕਿਹਾ ਕਿ ਪੰਜਾਬ ਤੇ ਹੁਣ ਜਿਹੜਾ ਹੈ ਇਹ ਵੱਡਾ ਕਹਿ ਲਈਏ ਕਿ ਸੰਕਟ ਆਇਆ ਹੈ, ਤਾਂ ਹੁਣ ਉਹਨਾਂ ਨੂੰ ਪੰਜਾਬ ਦੇ ਲਈ ਦੁੱਖ ਮੰਤਰੀ ਵੀ ਬਣਨਾ ਪਏਗਾ। ਪੰਜਾਬ ਦੇ ਲੋਕਾਂ ਦੇ ਦੁੱਖ ਦੇ ਵਿੱਚ ਉਹ ਜੋ ਹੈ ਲੋਕਾਂ ਦਾ ਸਾਥ ਦੇਣਗੇ। ਇਹ ਗੱਲ ਉਹਨਾਂ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਹੀ ਹੈ। ਸੋ ਕੁੱਲ ਮਿਲਾ ਕੇ ਹੁਣ ਪੰਜਾਬ ਦੇ ਵਿੱਚ ਜੋ ਹਾਲ ਬੁਰਾ ਹੋਇਆ ਪਿਆ ਹੈ, ਤਬਾਹੀ ਮਚੀ ਹੋਈ ਹੈ, ਉਸ ਨੂੰ ਵੇਖਦਿਆਂ ਹੁਣ ਪੰਜਾਬ CM ਦੇ ਵੱਲੋਂ ਇਹ ਵੱਡੇ ਐਲਾਨ ਕੀਤੇ ਗਏ ਨੇ। ਨਾਲ ਹੀ ਨਾਲ ਉਹਨਾਂ ਦੇ ਵੱਲੋਂ ਦੱਸਦੇ ਕਿ ਉਹਨਾਂ ਸੰਸਥਾਵਾਂ ਦਾ, ਉਹਨਾਂ ਲੋਕਾਂ ਦਾ ਵੀ ਧੰਨਵਾਦ ਕੀਤਾ ਗਿਆ ਹੈ ਜਿਨ੍ਹਾਂ ਨੇ ਪੰਜਾਬ ਦੇ ਇਸ ਔਖੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਮਦਦ ਕੀਤੀ। ਉਹਨਾਂ ਸਾਰਿਆਂ ਦਾ ਵੀ ਜਿਹੜਾ ਧੰਨਵਾਦ CM ਮਾਨ ਦੇ ਵੱਲੋਂ ਕੀਤਾ ਗਿਆ ਤੇ ਹੁਣ ਆਪ ਵੀ CM ਮਾਨ ਜੋ ਹੈ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਮੁਆਵਜ਼ੇ ਦਾ ਐਲਾਨ ਕੀਤਾ ਗਿਆ ਤੇ ਕਿਹਾ ਗਿਆ ਹੈ ਕਿ ਜਲਦ ਹੀ ਮੁਆਵਜ਼ਾ ਲੋਕਾਂ ਨੂੰ ਦਿੱਤਾ ਜਾਵੇਗਾ।